ਹੈਲੋ एਵਰੀਵਨ, ਆਪਣੀ ਕਹਾਣੀ ਦਾ ਨਾਮ ਹੈ ਇੱਕ ਨਵੀਂ ਸਵੇਰ। ਦੇਖੋ, ਆ ਕੁਝ ਬੱਚੇ ਨੇ, ਕਿਤੇ ਜਾ ਰਹੇ ਨੇ। ਇੱਕ ਆ ਬੱਚਾ ਹੈ ਜਿਹਦੇ ਕੋਲ ਵਿਸਾਖੀਆਂ ਨੇ, ਠੀਕ ਹੈ, ਵਿਸਾਖੀਆਂ ਦੇ ਸਹਾਰੇ ਨਾਲ ਜਾ ਰਿਹਾ ਇਹਨਾਂ ਦੇ ਪਿੱਛੇ ਪਿੱਛੇ, ਹੈ ਨਾ। ਆ ਦੇਖੋ, ਖੇਤ ਲੱਗ ਰਹੇ ਨੇ ਪਿੱਛੇ ਨਾ। ਆਪਾਂ ਦੇਖਦੇ ਹਾਂ ਕਿ ਕਹਾਣੀ ਕੀ ਹੈ। ਬੱਚੇ ਖੁਸ਼ੀ-ਖੁਸ਼ੀ ਜਾ ਰਹੇ ਨੇ। ਸਵੇਰ ਦਾ ਸਮਾਂ ਸੀ। ਸੂਰਜ ਦੀ ਲਾਲੀ ਚਾਰੇ ਪਾਸੇ ਫੈਲੀ ਹੋਈ ਸੀ। ਸਾਡੀ ਟੋਲੀ ਦੇ ਸਾਰੇ ਮੁੰਡੇ ਕੁੜੀਆਂ ਛਾਲਾਂ ਮਾਰ ਰਹੇ ਸਨ। ਕੁਝ ਅੱਗੇ ਚੱਲਦੇ ਸਨ ਤੇ ਕੁਝ ਪਿੱਛੇ ਰਹਿ ਜਾਂਦੇ ਸਨ। ਹਰ ਕੋਈ ਇੱਕ ਦੂਜੇ ਤੋਂ ਅੱਗੇ ਨਿਕਲਣਾ ਚਾਹੁੰਦਾ ਸੀ। ਅਜੇ ਟੋਲੀ ਦੇ ਪਿੱਛੇ ਤੁਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਰਲ ਨਹੀਂ ਸਕਿਆ। ਉਸ ਨੂੰ ਵਿਸਾਖੀਆਂ ਦੇ ਸਹਾਰੇ ਤੁਰਨਾ ਪੈਂਦਾ ਸੀ। ਫਿਰ ਦੀਪ ਨੇ ਕਿਹਾ, "ਚਲੋ, ਦੇਰ ਹੋ ਜਾਵੇਗੀ।" ਉਸਨੇ ਹਾਂ ਵਿੱਚ ਹਾਂ ਮਿਲਾ ਕੇ ਵਿਸਾਖੀਆਂ ਨਾਲ ਤੇਜ਼ ਚੱਲਣਾ ਸ਼ੁਰੂ ਕਰ ਦਿੱਤਾ। ਕੁਝ ਸਮੇਂ ਬਾਅਦ ਸਾਰੇ ਖੇਤਾਂ ਵਿੱਚ ਪਹੁੰਚ ਗਏ। ਦਾਦੀ ਜੀ ਸਾਡੀ ਉਡੀਕ ਕਰ ਰਹੇ ਸਨ। ਉਹਨਾਂ ਨੂੰ ਸਾਡੀ ਮਦਦ ਦੀ ਲੋੜ ਸੀ। ਅਸੀਂ ਨਵੀਂ ਕਿਸਮ ਦਾ ਕੰਮ ਕਰਨ ਵਿੱਚ ਖੁਸ਼ੀ ਮਹਿਸੂਸ ਕਰ ਰਹੇ ਸੀ। ਦਾਦਾ ਜੀ ਨੇ ਇਸ਼ਾਰਾ ਕਰਕੇ ਕਿਹਾ, "ਦੇਖੋ, ਉਹ ਸਾਹਮਣੇ ਪੌਦੇ ਪਏ ਹਨ। ਇਹ ਸਾਰੇ ਪੌਦੇ ਟੋਇਆਂ ਵਿੱਚ ਲਗਾਉਣੇ ਹਨ।" ਇਸ ਲਈ ਰਮਨ ਨੇ ਕਿਹਾ, "ਇੱਥੋਂ ਇੱਕ ਇੱਕ ਪੌਦਾ ਚੁੱਕ ਕੇ ਦੇਣ ਦਾ ਕੰਮ ਮੈਂ ਕਰਾਂਗਾ।" ਉਹ ਸਾਨੂੰ ਪੌਦੇ ਫੜਾਉਂਦਾ ਰਿਹਾ। ਅਸੀਂ ਸਾਰੇ ਪੌਦਿਆਂ ਨੂੰ ਟੋਇਆਂ ਤੱਕ ਪਹੁੰਚਾਉਂਦੇ ਰਹੇ। ਦਾਦਾ ਜੀ ਨੇ ਪੌਦਿਆਂ ਲਈ ਪਹਿਲਾਂ ਹੀ ਟੋਏ ਤਿਆਰ ਕਰ ਲਏ ਸਨ। ਕੁਝ ਹੀ ਦੇਰ ਵਿੱਚ ਸਾਰੇ ਪੌਦੇ ਆਪੋ ਆਪਣੇ ਸਥਾਨਾਂ 'ਤੇ ਪਹੁੰਚ ਗਏ। ਸਾਡੇ ਵਿੱਚੋਂ ਹਰ ਕੋਈ ਟੋਏ ਵਿੱਚ ਇੱਕ ਪੌਦਾ ਲਗਾ ਰਿਹਾ ਸੀ। ਉਸ ਵਿੱਚ ਰੂੜੀ ਮਿੱਟੀ ਭਰ ਰਿਹਾ ਸੀ। ਦਾਦਾ ਜੀ ਹਰ ਪੌਦੇ ਨੂੰ ਬਾਲਟੀ ਨਾਲ ਪਾਣੀ ਦੇ ਰਹੇ ਸਨ। ਸਵੇਰ ਦੀ ਲਾਲੀ ਦੀ ਥਾਂ ਹੁਣ ਸੂਰਜ ਖਿੜ ਚੁੱਕਾ ਸੀ। ਨਵੇਂ ਲਗਾਏ ਪੌਦੇ ਤੇਜ਼ ਧੁੱਪ ਵਿੱਚ ਚਮਕ ਰਹੇ ਸਨ। ਉਸ ਨੂੰ ਦੇਖ ਕੇ ਸਾਡੀਆਂ ਅਤੇ ਦਾਦਾ ਜੀ ਦੀਆਂ ਅੱਖਾਂ ਵੀ ਖੁਸ਼ੀ ਨਾਲ ਚਮਕ ਰਹੀਆਂ ਸਨ। ਦੇਖੋ, ਬੱਚੇ ਨੇ, ਬੱਚੇ ਖੇਤ 'ਚ ਜਾ ਰਹੇ ਸੀਗੇ, ਠੀਕ ਹੈ, ਤੇ ਖੇਤ 'ਚ ਪਹੁੰਚ ਗਏ। ਆ ਬੱਚਾ ਜਿਹੜਾ ਹੈਗਾ, ਉਹਦੇ ਲੱਤ 'ਚ ਕੋਈ ਪ੍ਰੋਬਲਮ ਹੋਣੀ ਹੈ, ਤਾਂ ਉਹ ਵਿਸਾਖੀਆਂ ਦੇ ਸਹਾਰੇ ਨਾਲ ਚੱਲਦਾ ਪਿਆ ਹੁੰਦਾ ਹੈ, ਠੀਕ ਹੈ। ਸਾਰੇ ਉਹਨੂੰ ਕਹਿੰਦੇ ਨੇ, "ਜਲਦੀ ਆ," ਤੇ ਤਾਂ ਉਹ ਕਹਿੰਦੇ ਨੇ ਕਿ ਹਾਂ ਹਾਂ, ਮੈਂ ਆਈ ਜਾਂਦਾ ਪਿੱਛੇ। ਸਵੇਰ ਦਾ ਸਮਾਂ ਸੀ। ਸੂਰਜ ਦੀ ਲਾਲੀ ਚਾਰੇ ਪਾਸੇ ਫੈਲੀ ਹੋਈ ਸੀ। ਸਾਡੀ ਟੋਲੀ ਦੇ ਸਾਰੇ ਮੁੰਡੇ ਕੁੜੀਆਂ ਛਾਲਾਂ ਮਾਰ ਰਹੇ ਸੀ। ਕੁਝ ਅੱਗੇ ਚੱਲਦੇ ਰਹੇ, ਕੁਝ ਪਿੱਛੇ ਰਹਿ ਗਏ। ਕੋਈ ਇੱਕ ਦੂਜੇ ਤੋਂ ਅੱਗੇ ਨਿਕਲਣਾ ਚਾਹੁੰਦਾ ਸੀ। ਅਜੇ ਟੋਲੀ ਦੇ ਪਿੱਛੇ ਤੁਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਰਲ ਨਹੀਂ ਸਕਿਆ। ਕਿਉਂ? ਕਿਉਂਕਿ ਉਹ ਵਿਸਾਖੀਆਂ ਦੇ ਸਹਾਰੇ ਉਹਨੂੰ ਤੁਰਨਾ ਪੈਂਦਾ ਸੀ। ਫਿਰ ਦੀਪ ਨੇ ਕਿਹਾ, "ਚਲੋ, ਦੇਰ ਹੋ ਜਾਵੇਗੀ।" ਉਸਨੇ ਕਿਹਾ, "ਹਾਂ ਹਾਂ, ਹਾਂ 'ਚ ਹਾਂ ਮਿਲਾ ਕੇ ਬੈਸਾਖੀਆਂ ਨਾਲ ਤੇਜ਼ ਚੱਲਣਾ ਸ਼ੁਰੂ ਕਰ ਦਿੰਦਾ ਉਹ। ਕੁਝ ਸਮੇਂ ਬਾਅਦ ਸਾਰੇ ਖੇਤਾਂ ਵਿੱਚ ਪਹੁੰਚ ਗਏ। ਦਾਦਾ ਜੀ ਸਾਡੀ ਉਡੀਕ ਕਰ ਰਹੇ ਸੀਗੇ। ਉਹਨਾਂ ਨੂੰ ਸਾਡੀ ਮਦਦ ਦੀ ਲੋੜ ਸੀ ਅਤੇ ਨਵੀਂ ਕਿਸਮ ਦਾ ਕੰਮ ਕਰਨ ਵਿੱਚ ਖੁਸ਼ੀ ਮਹਿਸੂਸ ਕਰ ਰਹੇ ਸੀ। ਦਾਦਾ ਜੀ ਨੇ ਇਸ਼ਾਰਾ ਕਰਕੇ ਕਿਹਾ, "ਦੇਖੋ, ਉਹ ਸਾਹਮਣੇ ਪੌਦੇ ਪਏ ਹਨ। ਸਾਰੇ ਪੌਦੇ ਟੋਇਆਂ ਵਿੱਚ ਲਗਾਉਣੇ ਹਨ।" ਰਮਨ ਕਹਿੰਦਾ ਕਿ ਮੈਂ ਇੱਕ ਇੱਕ ਪੌਦਾ ਚੁੱਕ ਕੇ ਦੇਵਾਂਗਾ, ਠੀਕ ਹੈ, ਤੇ ਬਾਕੀ ਸਾਰਿਆਂ ਨੂੰ ਪੌਦੇ ਫੜਾਉਂਦਾ ਰਿਹਾ ਤੇ ਦਾਦਾ ਜੀ ਨੇ ਪਹਿਲਾਂ ਹੀ ਟੋਏ ਪੁੱਟ ਕੇ ਰੱਖੇ ਹੋਏ ਸੀਗੇ ਪੌਦੇ ਲਗਾਉਣ ਵਾਸਤੇ। ਕੁਝ ਦੇਰ ਵਿੱਚ ਸਾਰੇ ਆਪਣੇ ਆਪਣੇ ਸਥਾਨਾਂ 'ਤੇ ਪਹੁੰਚ ਗਏ। ਸਾਡੇ ਵਿੱਚੋਂ ਹਰ ਕੋਈ ਪੌਦਾ ਲਗਾ ਰਿਹਾ ਸੀਗਾ ਤੇ ਨਾਲ ਹੀ ਟੋਏ ਵਿੱਚ ਰੂੜੀ ਤੇ ਮਿੱਟੀ ਭਰ ਰਿਹਾ ਸੀ। ਦਾਦਾ ਜੀ ਬਾਲਟੀ ਨਾਲ ਪਾਣੀ ਪਾ ਰਹੇ ਸੀਗੇ ਪੌਦਿਆਂ ਨੂੰ। ਸਵੇਰ ਦੀ ਜਿਹੜੀ ਪਹਿਲੇ ਲਾਲੀ ਸੀਗੀ, ਹੁਣ ਉਹ ਕੀ ਬਣ ਗਈ ਸੀਗੀ? ਸੂਰਜ ਪੂਰਾ ਦਾ ਪੂਰਾ ਕੀ ਹੋ ਗਿਆ ਸੀ? ਖਿੜ ਚੁੱਕਿਆ ਸੀਗਾ। ਨਵੇਂ ਲਗਾਏ ਪੌਦੇ ਤੇਜ਼ ਧੁੱਪ ਵਿੱਚ ਚਮਕ ਰਹੇ ਸੀ। ਉਸ ਨੂੰ ਦੇਖ ਕੇ ਸਾਡੀਆਂ ਤੇ ਦਾਦਾ ਜੀ ਦੀਆਂ ਅੱਖਾਂ ਵੀ ਕੀ ਸੀ? ਖੁਸ਼ੀ ਨਾਲ ਚਮਕ ਰਹੀਆਂ ਸਨ। ਅਜੇ ਟੋਲੀ ਦੇ ਪਿੱਛੇ ਕਿਉਂ ਤੁਰ ਰਿਹਾ ਸੀ? ਕਿਉਂਕਿ ਅਜੇ ਬੈਸਾਖੀਆਂ ਦੇ ਸਹਾਰੇ ਚੱਲ ਰਿਹਾ ਸੀ। ਕਿਉਂਕਿ ਅਜੇ ਬੈਸਾਖੀਆਂ ਦੇ ਸਹਾਰੇ ਚੱਲ ਰਿਹਾ ਸੀ। ਬੱਚਿਆਂ ਨੇ ਖੇਤ ਵਿੱਚ ਕੀ ਕੰਮ ਕੀਤਾ? ਬੱਚਿਆਂ ਨੇ ਖੇਤ ਵਿੱਚ ਪੌਦੇ ਲਗਾਏ ਅਤੇ ਟੋਇਆਂ ਵਿੱਚ ਪੌਦਿਆਂ ਦੇ ਨਾਲ ਮਿੱਟੀ ਅਤੇ ਖਾਦ ਪਾਈ। ਦਾਦਾ ਜੀ ਦੀਆਂ ਅੱਖਾਂ ਵਿੱਚ ਖੁਸ਼ੀ ਦੀ ਚਮਕ ਕਿਉਂ ਸੀ? ਦਾਦਾ ਜੀ ਤੇਜ਼ ਧੁੱਪ ਵਿੱਚ ਪੌਦਿਆਂ ਦੀ ਚਮਕ ਨੂੰ ਦੇਖ ਕੇ ਦੇਖ ਰਹੇ ਸਨ।
ਇਸ ਕਰਕੇ ਦਾਦਾ ਜੀ ਦੀਆਂ ਅੱਖਾਂ ਵਿੱਚ ਖੁਸ਼ੀ ਦੀ ਚਮਕ ਸੀ। ਪੌਦੇ ਲਗਾਉਣ ਲਈ ਕੀ ਕਰਨਾ ਪੈਂਦਾ ਹੈ? ਕਿਸੇ ਕੋਲੋਂ ਪਤਾ ਕਰਕੇ ਲਿਖੋ। ਪੌਦੇ ਲਗਾਉਣ ਲਈ ਪਹਿਲਾਂ ਟੋਇਆ ਪੁੱਟਣਾ ਪੈਂਦਾ ਹੈ, ਪੁੱਟਣਾ ਚਾਹੀਦਾ ਹੈ, ਲਿਖ ਲਓ। ਫਿਰ ਪੌਦੇ ਨੂੰ ਟੋਏ ਵਿੱਚ ਰੱਖ ਕੇ ਮਿੱਟੀ ਨਾਲ ਭਰ ਦੇਣਾ ਚਾਹੀਦਾ ਹੈ। ਫਿਰ ਪੌਦੇ 'ਤੇ ਬਾਲਟੀ ਨਾਲ ਪਾਣੀ ਪਾਉਣਾ ਚਾਹੀਦਾ ਹੈ। ਤੁਸੀਂ ਕਦੇ ਨਾ ਕਦੇ ਕਿਸੇ ਦੀ ਮਦਦ ਕੀਤੀ ਹੋਵੇਗੀ, ਕਦੋਂ ਅਤੇ ਕਿੱਥੇ? ਮੈਂ ਆਪਣੇ ਦੋਸਤ ਦੀ ਸਕੂਲ ਵਿੱਚ ਮਦਦ ਕੀਤੀ ਸੀ। ਉਸ ਦਿਨ ਉਹ ਆਪਣਾ ਰੋਟੀ ਵਾਲਾ ਡੱਬਾ ਘਰ ਭੁੱਲ ਆਇਆ ਸੀ। ਤੇ ਮੈਂ ਆਪਣੇ ਰੋਟੀ ਵਾਲੇ ਡੱਬੇ ਵਿੱਚੋਂ ਉਸਨੂੰ ਰੋਟੀ ਦਿੱਤੀ ਸੀ।